ਅੱਧੇ ਚਮਚ ਤੋਂ ਤੁਸੀਂ ਜ਼ਿਆਦਾ ਨਹੀਂ ਲੈਣਾ ਹੈਗਾ। ਜਿਨ੍ਹਾਂ ਨੂੰ PCOS ਜਾਂ ਫਿਰ PCOD ਦੀ ਪ੍ਰੋਬਲਮ ਆ ਨਾ, ਪਹਿਲੀ ਸਵੇਰੇ ਤੁਸੀਂ ਖਾਲੀ ਪੇਟ ਹੀ ਪੀਣਾ ਵਾ। ਜਿਨ੍ਹਾਂ ਨੂੰ THYRIOD ਦੀ ਪ੍ਰੋਬਲਮ ਆ ਹਨਾ, ਇੱਕ ਤਾਂ ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਵੀ ਤੁਹਾਡੀ ਹੈਲਪ ਕਰੇਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਪਏ ਸੀ, ਉਹ ਕਹਿੰਦੇ ਕਿ ਵੀਰ ਜੀ, ਜਿਨ੍ਹਾਂ ਨੂੰ THYRIOD ਦੀ ਪ੍ਰੋਬਲਮ ਆ ਹਨਾ, ਜਾਂ ਫਿਰ ਜਿਨ੍ਹਾਂ ਨੂੰ ਮਤਲਬ DIABETES ਆ, ਜਾਂ ਫਿਰ ਜਿਨ੍ਹਾਂ ਨੂੰ PCOS ਜਾਂ ਫਿਰ PCOD ਦੀ ਪ੍ਰੋਬਲਮ ਆ ਨਾ, ਉਹਨਾਂ ਵਾਸਤੇ ਮਤਲਬ ਵੀ ਕੋਈ ਡਾਈਟ ਪਲਾਨ ਤੇ ਉਹਨਾਂ ਵਾਸਤੇ ਕੋਈ ਡਰਿੰਕ ਲੈ ਕੇ ਆਓ ਜਿਹੜੀ ਅਸੀਂ ਪੀ ਕੇ ਆਪਣਾ ਭਾਰ ਘਟਾ ਲਈਏ ਤੇ PCOS ਤੇ PCOD ਦੀ ਵਰਗੀ ਪ੍ਰੋਬਲਮ ਨੂੰ ਵੀ ਅਸੀਂ ਠੀਕ ਕਰ ਲਈਏ ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੇ ਮੇਰੇ ਭੈਣ ਭਰਾਵਾਂ ਨੂੰ THYRIOD ਦੀ ਪ੍ਰੋਬਲਮ ਆ, ਜਾਂ ਫਿਰ ਮੇਰੀ ਭੈਣਾਂ ਨੂੰ PCOS ਜਾਂ ਫਿਰ PCOD ਦੀ ਪ੍ਰੋਬਲਮ ਆ ਜੀ, ਜਾਂ ਫਿਰ ਜਿਹਨਾਂ ਨੂੰ DIABETES ਦੀ ਪ੍ਰੋਬਲਮ ਆ ਹਨਾ, ਉਹਨਾਂ ਵਾਸਤੇ ਮੈਂ ਇੱਕ ਇਹੋ ਜਿਹੀ ਡਰਿੰਕ ਲੈ ਕੇ ਆਇਆ ਵਾਂ। ਅਗਰ ਤੁਸੀਂ ਉਹ ਡਰਿੰਕ ਨੂੰ ਤੁਸੀਂ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਉਹਦੇ ਨਾਲ ਤੁਹਾਡਾ ਭਾਰ ਵੀ ਘਟੇਗਾ ਤੇ ਇਹੋ ਜਿਹੀ ਜਿਹੜੀ ਆ ਤੁਹਾਨੂੰ ਪ੍ਰੋਬਲਮ ਆ ਉਹ ਵੀ ਕਾਫੀ ਹੱਦ ਤੱਕ ਠੀਕ ਹੋ ਜਾਏਗੀ ਹਨਾ। ਸੋ ਉਹ ਡਰਿੰਕ ਨੂੰ ਕਿਵੇਂ ਬਣਾਉਣਾ ਵਾ, ਉਹਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਜੀ, ਉਹ ਪੂਰੀ ਜਾਣਕਾਰੀ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਜਿਹੜੀ ਡਰਿੰਕ ਆ ਉਹਨੂੰ ਆਪਾਂ ਕਹਿੰਦੇ ਹਾਂ ਮੇਥੀ ਟੀ ਕਹਿ ਦਿੰਦੇ ਆ ਨਾ, ਮੇਥੀ ਟੀ। ਤਾਂ ਉਹਨੂੰ ਕਿਵੇਂ ਬਣਾਉਣਾ ਵਾ ਤੁਸੀਂ? ਉਹਨੂੰ ਬਣਾਉਣ ਵਾਸਤੇ ਤੁਹਾਨੂੰ ਸਿਰਫ ਇੱਕ ਚੀਜ਼ ਦੀ ਲੋੜ ਪਏਗੀ, ਉਹ ਤੁਸੀਂ ਲੈਣੀ ਮੇਥੀ ਦਾਣੇ। ਉਹਨੂੰ ਮੇਥੇ ਦੇ ਦਾਣੇ ਵੀ ਕਹਿ ਦਿੰਦੇ ਆ, ਮੇਥੀ ਦੇ ਦਾਣੇ ਵੀ ਕਹਿ ਦਿੰਦੇ ਆ। ਤੁਸੀਂ ਉਹ ਲੈਣੀ ਆ, ਤੁਸੀਂ ਉਹ ਲੈਣਾ ਜੀ ਅੱਧਾ ਚਮਚ, ਅੱਧਾ ਚਮਚ ਲੈਣਾ ਬਸ, ਠੀਕ ਹੈ ਜੀ। ਇਹ ਸਾਡਾ ਸਮਾਨ ਹੋ ਗਿਆ। ਇਹਨੂੰ ਬਣਾਉਣਾ ਕਿਵੇਂ ਆ, ਇਹਦਾ ਬਣਾਉਣ ਦਾ ਕੀ ਤਰੀਕਾ ਵਾ? ਤੁਸੀਂ ਕੀ ਕਰਨਾ, ਤੁਸੀਂ ਇੱਕ ਪੈਨ ਦੇ ਵਿੱਚ ਤੁਸੀਂ ਇੱਕ ਗਲਾਸ ਤੁਸੀਂ ਪਾਣੀ ਪਾ ਦੇਣਾ ਜੀ। ਇੱਕ ਗਲਾਸ ਤੁਸੀਂ ਪਾਣੀ ਪਾਉਣਾ ਵਾ ਤੇ ਅੱਧਾ ਚਮਚ ਤੁਸੀਂ ਪਾਣੀ ਦੇ ਵਿੱਚ ਪਾ ਦੇਣਾ। ਪਾਣੀ ਦੇ ਵਿੱਚ ਪਾ ਕੇ ਤੁਸੀਂ ਉਹਨੂੰ 4 ਤੋਂ 5 ਮਿੰਟ ਤੱਕ ਤੁਸੀਂ ਉਬਾਲਣਾ ਵਾ। ਉਹਨੂੰ ਚੰਗੀ ਤਰ੍ਹਾਂ ਉਬਾਲਣਾ ਵਾ ਤਾਂ ਕਿ ਜਿਹੜਾ ਮਤਲਬ ਮੇਥੀ ਦੇ ਵਿਚਲਾ ਮਤਲਬ ਵੀ ਬੈਨੀਫਿਟ ਆ ਉਹ ਸਾਰਾ ਪਾਣੀ ਦੇ ਵਿੱਚ ਆ ਸਕੇ ਹਨਾ, ਜਾਣੀ ਜਿਹੜਾ ਮੇਥੀ ਦਾ ਅਸਰ ਆ ਉਹ ਸਾਰਾ ਪਾਣੀ ਦੇ ਵਿੱਚ ਆ ਜਾਵੇ, ਠੀਕ ਆ ਜੀ। ਜਦੋਂ 4 ਤੋਂ 5 ਮਿੰਟ ਤੱਕ ਤੁਹਾਡਾ ਪਾਣੀ ਚੰਗੀ ਤਰ੍ਹਾਂ ਉਬਲ ਜਾਏਗਾ, ਫਿਰ ਤੁਸੀਂ ਇਹਨੂੰ ਛਾਣ ਲੈਣਾ ਜੀ। ਇਹਨੂੰ ਛਾਣ ਕੇ ਇਹਨੂੰ ਹਲਕਾ ਜਿਹਾ ਠੰਡਾ ਕਰਕੇ ਤੁਸੀਂ ਇਹਨੂੰ ਚਾਹ ਦੇ ਵਾਂਗੂ, ਚਾਹ ਵਾਂਗ ਇਹਨੂੰ ਤੁਸੀਂ ਹੌਲੀ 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 ਜਾਣੀ ਕਿ ਸਿਪ ਸਿਪ ਕਰਕੇ ਪੀਣਾ ਵਾ ਜੀ, ਠੀਕ ਹੈ ਜੀ। ਤੁਸੀਂ ਇਹਨੂੰ ਡੇਲੀ ਸਵੇਰੇ ਤੁਸੀਂ ਖਾਲੀ ਪੇਟ ਹੀ ਪੀਣਾ ਵਾ, ਠੀਕ ਹੈ ਜੀ। ਜਿਹੜੇ ਮੇਰੇ ਭੈਣ ਭਰਾਵਾਂ ਦੀ ਮਤਲਬ ਵੀ THYRIOD ਦੀ ਮੈਡੀਸਨ ਚੱਲਦੀ ਆ, ਉਹ ਕੀ ਕਰਨਗੇ, ਪਹਿਲਾਂ ਤਾਂ ਸਵੇਰੇ ਉੱਠਣ ਸਾਰ ਆਪਣੀ ਜਿਹੜੀ ਮੈਡੀਸਨ ਆ ਪਹਿਲਾਂ ਉਹ ਮੈਡੀਸਨ ਲੈਣਗੇ। ਮੈਡੀਸਨ ਲੈਣ ਤੋਂ 50 ਮਿੰਟ ਬਾਅਦ, ਮੈਡੀਸਨ ਲੈਣ ਤੋਂ 50 ਮਿੰਟ ਬਾਅਦ ਤੁਸੀਂ ਮਤਲਬ ਮੇਥੀ ਟੀ ਆ ਜਿਹੜੀ ਤੁਸੀਂ ਇਹ ਪੀਓਗੇ। ਜਿਹੜੇ ਮਤਲਬ ਦੂਜੇ ਨੇ ਜਿਨ੍ਹਾਂ ਨੂੰ ਮਤਲਬ ਵੀ DIABETES ਦੀ ਪ੍ਰੋਬਲਮ ਆ ਜਾਂ PCOS ਦੀ ਪ੍ਰੋਬਲਮ ਆ ਜਾਂ ਫਿਰ PCOD ਦੀ ਪ੍ਰੋਬਲਮ ਆ, ਉਹ ਸਵੇਰੇ ਖਾਲੀ ਪੇਟ ਇਹਨੂੰ ਪੀ ਲੈਣਗੇ ਜੀ। ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਬੈਨੀਫਿਟ ਆ ਇਹਨੂੰ ਮਿਲੇਗਾ। ਇੱਕ ਤਾਂ ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਵੀ ਤੁਹਾਡੀ ਹੈਲਪ ਕਰੇਗਾ। ਇੱਕ ਤਾਂ ਮਤਲਬ ਤੁਹਾਡਾ THYRIOD ਹੋ ਗਿਆ, DIABETES ਹੋ ਗਿਆ, ਜਾਂ ਫਿਰ PCOS ਹੋ ਗਿਆ, ਜਾਂ ਫਿਰ PCOD ਦੀ ਪ੍ਰੋਬਲਮ ਆ ਜਿਨ੍ਹਾਂ ਨੂੰ, ਉਹ ਵੀ ਕਾਫੀ ਹੱਦ ਤੱਕ ਆ ਜਿਹੜੀ ਉਹ ਠੀਕ ਹੋ ਜਾਏਗੀ ਹਨਾ। ਸੋ ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਵਾ, ਜਿਹੜੀ ਆ ਮੇਥਰੇ ਦਾਣੇ ਆ ਨਾ, ਇਹ ਗਰਮ ਹੁੰਦੇ ਨੇ, ਠੀਕ ਹੈ ਜੀ। ਜੇ ਤੁਸੀਂ ਮੰਨ ਕੇ ਚੱਲੋ ਸਟਾਰਟਿੰਗ ਦੇ ਵਿੱਚ ਤੁਸੀਂ ਅੱਧਾ ਚਮਚ ਨਾ ਪਾਇਓ, ਤੁਸੀਂ ਇੱਕ ਚਮਚ ਦਾ ਚੌਥਾ ਹਿੱਸਾ, ਹਨਾ, ਇੱਕ ਚਮਚ ਦਾ ਤੁਸੀਂ ਚੌਥਾ ਹਿੱਸਾ ਲੈਣਾ ਸ਼ੁਰੂ ਕਰਿਓ। ਕਈ ਵਾਰੀ ਕਿਉਂਕਿ ਇਹ ਗਰਮ ਹੋਣ ਕਰਕੇ ਨਾ ਮਤਲਬ ਵੀ ਕਈਆਂ ਨੂੰ ਮਤਲਬ ਇਹ ਹੋਣ ਲੱਗ ਜਾਂਦਾ, ਉਹਨਾਂ ਦਾ ਸਰੀਰ ਆ ਜਿਹੜਾ ਸਰੀਰ ਵੀ ਉਹਨਾਂ ਦਾ ਮਤਲਬ ਵੀ ਜਕੜਿਆ ਜਿਹਾ ਸ਼ੁਰੂ ਹੋਣਾ ਸ਼ੁਰੂ ਹੋ ਜਾਏਗਾ, ਜਾਂ ਫਿਰ ਉਹਨਾਂ ਦਾ ਸਿਰ ਵੀ ਭਾਰਾ ਜਿਹਾ ਲੱਗਿਆ ਕਈਆਂ ਕਈਆਂ ਦਾ, ਹਨਾ, ਹਰੇਕ ਨੂੰ ਨਹੀਂ, ਕਿਸੇ ਕਿਸੇ ਦਾ। ਤੇ ਤਾਂ ਕਰਕੇ ਤੁਸੀਂ ਚੌਥੇ ਹਿੱਸੇ ਤੋਂ ਸ਼ੁਰੂ ਕਰਨਾ, ਇੱਕ ਚਮਚ ਦਾ ਚੌਥਾ ਹਿੱਸਾ ਸ਼ੁਰੂ ਕਰਨਾ ਵਾ। 2 ਕੁ ਦਿਨ ਤੁਸੀਂ ਚੌਥੇ ਹਿੱਸੇ ਤੋਂ ਲੈਣਾ ਵਾ, ਫਿਰ ਜੋ ਤੁਹਾਨੂੰ ਲੱਗਿਆ ਵੀ ਠੀਕ ਆ ਤਾਂ ਫਿਰ ਤੁਸੀਂ ਇਹਦਾ ਅੱਧਾ ਚਮਚ ਕਰ ਦਿਓ ਇਹਦਾ, ਠੀਕ ਹੈ ਜੀ। ਅੱਧੇ ਚਮਚ ਤੋਂ ਤੁਸੀਂ ਜ਼ਿਆਦਾ ਨਹੀਂ ਲੈਣਾ ਹੈਗਾ, ਅੱਧੇ ਚਮਚ ਤੋਂ ਤੁਸੀਂ ਜ਼ਿਆਦਾ ਨਹੀਂ ਲੈਣਾ ਹੈਗਾ, ਬਸ ਤੁਸੀਂ ਅੱਧਾ ਚਮਚ ਤਾਂ ਹੀ ਲੈਣਾ ਵਾ, ਜਾਂ ਫਿਰ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਤੁਸੀਂ ਘਟਾ ਵੀ ਸਕਦੇ ਹੋ ਜੀ, ਠੀਕ ਹੈ ਜੀ। ਤੇ ਤੁਸੀਂ ਇਹਦੇ ਨਾਲ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਪੀਣਾ ਹੀ ਪੀਣਾ ਵਾ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਵਾ ਹੁਣ ਗਰਮੀਆਂ ਦਾ ਟਾਈਮ ਹੈਗਾ ਵਾ ਤੇ ਇਹ ਵੀ ਗਰਮ ਹੁੰਦੀ ਆ, ਮੇਥੇ ਦੇ ਦਾਣੇ ਵੀ ਗਰਮ ਹੁੰਦੇ ਆ। ਸੋ ਇਸ ਕਰਕੇ ਤੁਸੀਂ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਆ ਜਿਹੜਾ ਤੁਸੀਂ ਪੀਣਾ ਹੀ ਪੀਣਾ ਵਾ, ਠੀਕ ਹੈ। ਨਿੰਬੂ ਪਾਣੀ ਵੀ ਤੁਸੀਂ ਪੀ ਸਕਦੇ ਹੋ ਤੇ ਉਹਦੇ ਵਿੱਚ ਬਟ ਤੁਸੀਂ ਮਿੱਠਾ ਨਹੀਂ ਪਾਓਗੇ, ਸ਼ੂਗਰ ਨਹੀਂ ਪਾਓਗੇ, ਤੁਸੀਂ ਸਿਰਫ ਨਿੰਬੂ ਪਾ ਕੇ ਹੀ ਤੁਸੀਂ ਪੀ ਸਕਦੇ ਹੋ, ਠੀਕ ਹੈ। ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਪੀਣਾ ਵਾ, ਕੋਈ ਵੀ ਜੰਕ ਫੂਡ ਨਹੀਂ ਖਾਣਾ ਹੈਗਾ। ਜਿਨ੍ਹਾਂ ਨੂੰ ਮਤਲਬ THYRIOD ਦੀ ਪ੍ਰੋਬਲਮ ਆ, PCOS ਦੀ ਪ੍ਰੋਬਲਮ ਆ, DIABETES ਦੀ ਪ੍ਰੋਬਲਮ ਆ ਜਾਂ ਫਿਰ PCOD ਦੀ ਪ੍ਰੋਬਲਮ ਆ, ਉਹ ਬਾਹਰਲਾ ਖਾਣਾ ਤਾਂ ਬਿਲਕੁਲ ਵੀ ਨਹੀਂ ਖਾਣਗੇ, ਮੈਦੇ ਤੋਂ ਬਣੀ ਹੋਈ ਕੋਈ ਵੀ ਚੀਜ਼ ਨਹੀਂ ਖਾਣਗੇ, ਠੀਕ ਹੈ ਜੀ। ਬੇਕਰੀ ਤੋਂ ਬਣੀ ਹੋਈ ਕੋਈ ਵੀ ਚੀਜ਼ ਨਹੀਂ ਖਾਣਗੇ, ਮਿੱਠਾ ਨਹੀਂ ਖਾਣਗੇ, ਬ੍ਰੈਡ ਪਕੌੜਾ ਸਮੋਸਾ ਨਹੀਂ ਖਾਣਗੇ। ਮੈਂ THYRIOD ਵਾਲਿਆਂ ਵਾਸਤੇ ਮੈਂ ਡਾਈਟ ਪਲਾਨ ਆ ਜਿਹੜਾ ਮੈਂ ਉਹ ਬਣਾ ਕੇ ਪਾਇਆ ਹੋਇਆ ਵਾ, ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ, ਹਨਾ। ਜਿਹਨੂੰ THYRIOD ਦੀ ਪ੍ਰੋਬਲਮ ਨਹੀਂ ਹੈਗੀ ਉਹ ਵੀ ਉਹਨੂੰ ਫੋਲੋ ਕਰ ਸਕਦੇ ਨੇ, ਹਨਾ। ਸੋ ਜਿਹੜੇ PCOD ਵਾਲੇ ਆ ਜਿਹੜੇ, ਹਨਾ, PCOD ਵਾਲੇ ਜਾਂ ਫਿਰ PCOS ਵਾਲੇ ਆ, ਉਹਨਾਂ ਵਾਸਤੇ ਮੈਂ ਡਾਈਟ ਪਲਾਨ ਆ ਜਿਹੜਾ ਬਹੁਤ ਜਲਦੀ ਮੈਂ ਲੈ ਕੇ ਆਵਾਂਗਾ ਤੁਹਾਡੇ ਵਾਸਤੇ, ਤੇ ਤੁਸੀਂ ਉਹਨੂੰ ਫੋਲੋ ਕਰ ਲਿਓ। ਬਾਕੀ ਆਹ ਡਰਿੰਕ ਪੀਣਾ ਸ਼ੁਰੂ ਕਰ ਦਿਓ, ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਆ ਉਹ ਮਿਲੇਗਾ ਹੀ ਮਿਲੇਗਾ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਜਿਹੜੀ ਮਦਦ ਆ ਇਹ ਕਰੇਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਆ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।